ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਦੋ ਗੱਬੜਾਂ ਤੇ ਇੱਕ ਤਾਜੀ ਸੂਈ ਵੀ, ਜਿਹਨੂੰ ਟਾਈਮ ਹੀ ਥੋੜਾ ਹੋਇਆ, ਘੰਟੇ ਹੋਇਆ ਕੁਝ। ਇਹ ਤਿੰਨ ਨਗ ਸੇਲ ਆ, ਡਿਟੇਲ ਵੀ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਮੇਰਾ ਰਾਜ ਆ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਨੇੜੇ ਭਦੌੜ ਪੈਂਦਾ ਤੇ ਪੱਖੋ ਕੈਂਚੀਆਂ ਪੈਂਦਾ।
ਤੇ ਮੋਬਾਈਲ ਨੰਬਰ ਆਪਣਾ?
98763 ਵੀਰੇ 47016।
98763 47016।
47016। 16।
ਜਿਹੜੀ ਆਪਾਂ ਝੋਟੀ ਦੇਖੀ ਆ ਨਹੀਂ, ਕਿਹੜਾ ਸੂਆ ਸੂਈ ਆ?
ਇਹ ਵੀਰੇ ਐਤਕੀ ਦੂਜੇ ਸੂਏ ਸੂਈ ਆ।
ਦੂਜੇ ਸੂਏ ਸੂਈ ਆ, ਕਿਆ ਕੁ ਵਜੇ ਸੂਈ ਹੈ?
ਹਾਂ, ਇਹ ਰਾਤ ਸੂਈ ਆ ਵੀਰੇ 9-10 ਵਜੇ।
ਠੀਕ ਹੈ, ਜੇਰ ਜਰੋ ਕੇ ਜਮਾ?
ਜੇ ਦੂਰ ਜਮਾ ਡਾਣਾ ਵੀਰੇ।
ਬੱਚਾ ਕੀ ਦਿੱਤਾ ਨੇ?
ਬੱਚਾ ਵੀਰੇ ਕੱਟੀ ਆ ਮਗਰ।
ਠੀਕ ਹੈ।
ABS ਸੀਵਨ ਦੀ ਆ।
ਠੀਕ ਹੈ, ABS ਵਾਲਿਆਂ ਦੇ ਸੀਮਨ ਦੀ ਕੋਈ।
ਹਾਂ, ABS।
ਠੀਕ ਹੈ, ਪਹਿਲੇ ਸੂਏ ਦੁੱਧ ਕਿੰਨਾ ਕੁ ਦੱਸਿਆ ਮਾਲਕ ਨੇ?
ਪਹਿਲੇ ਸੂਏ ਵੀਰੇ 13 ਲੀਟਰ ਦੁੱਧ ਦਿੱਤਾ ਇਹਨੇ ਖਰਾ।
ਠੀਕ ਹੈ।
ਐਤਕੀ 15-16 ਖੁੱਲਾ ਪਾ ਦੂ ਵੀਰੇ।
ਆਪਾਂ ਜੱਟ ਸੌਦਾ ਲਾ ਕੇ ਚੱਲੀਏ, 14 ਕਿਲੋ ਦੁੱਧ ਵਾਲੀ ਹੈਗੀ ਆ।
ਆਰਾਮ ਨਾਲ ਵੀਰੇ 15 ਨੂੰ ਮੂੰਹ ਮਾਰੂ ਐਤਕੀ ਖੁੱਲਾ।
ਠੀਕ ਹੈ, ਬਾਕੀ ਗਰਮੀਆਂ ਦੇਣ ਆ ਗਏ, ਚੰਗੀ ਕੇਅਰ ਵਾਲਾ ਤਾਂ 15 ਵੀ ਚੋਲੂਗਾ ਤੇ ਸੱਪੜ ਸੁੱਪੜ ਚਲੇ ਵੀ ਜਾਂਦੀ ਹੋਈ ਨਹੀਂ, 14 ਕਿਲੋ ਵੀ ਨਾਰਮਲ ਸੇਵਾ ਵਾਲਾ ਬੰਦਾ ਚੋਲੂ ਹਨਾ।
ਹਾਂ, ਗਰਮ। ਹਾਂ। ਹਾਂ ਹਾਂ, ਨਾਰਮਲ ਆ ਵੀਰੇ।
ਚੋਣ ਚਵਾ ਦੀ ਇੱਕ ਨੰਬਰ।
ਇੱਕ ਨੰਬਰ ਵੀਰੇ, ਮੋਟਰ ਵਰਗੀ ਧਾਰ ਹੈ, ਪੋਲੀ ਗੰਨੇ ਵਰਗੀ।
ਧਾਰਾ ਮਾਰ ਕੇ ਦਿਖਾ ਸਕਦੇ ਆਪਾਂ?
ਹਾਂ, ਧਾਰਾਂ ਵੀਰੇ ਜ਼ਰੂਰ
ਧਾਰਾ ਮਾਰ ਪਹਿਲਾਂ ਇਹਦੀ। ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਤੇ ਵੀਰੇ ਬੱਚਾ ਬੰਨ ਕੇ ਧਾਰਾ ਮਾਰਦੇ ਹੁਣ ਕਿਰਾ।
ਮਾਰਦੇ ਆ ਵੀਰੇ, ਆ ਬੰਨੀ ਹੋਈ।
ਸੋ ਵੀਰੋ ਧਾਰਾ ਦੇਖ ਸਕਦੇ ਹੋ, ਚੋਣ ਦੇਖੋ ਪੂਰਾ ਸਾਫ ਸੁਥਰਾ ਮੋਟਾ ਚੋਣਾ ਜਮਾ, ਸਵਰਸੀ ਵਾਲੀ ਆ ਥੱਲੋਂ ਜਮਾ, ਤੇ ਮਗਰ ਥਾਂ 'ਚ ਵੀਰ ਮਾਰਦੀ ਧਾਰਾ। ਦੇਖੋ ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਆ। ਬਸ ਠੀਕ ਆ ਵੀਰੇ। ਤੇ ਭਾਅ ਇਹਦਾ ਕੀ ਰੱਖਿਆ ਭਾਈ?
ਭਾ ਵੀਰੇ ਇਹਦਾ 1.15 ਵਾ, ਸੂਚ ਮਾਨਤਾਨ ਕਰ ਦਿਆਂਗੇ।
ਅੰਦਾਜ਼ਾ ਲਈਏ ਆਪਾਂ 10 ਦੀ ਹੋ ਜੂਗੀ।
12 ਦੀ ਦੇ ਦਿਆਂਗੇ ਵੀਰੇ। ਝੋਟੀ ਬਹੁਤ ਖਰੀ ਆ, ਜਿਹੜਾ ਲੈ ਗਿਆ ਯਾਦ ਹੀ ਕਰੂਗਾ। 15 ਕਿਲੋ ਦੁੱਧ ਖੁੱਲਾ ਦੇ ਦੂ। ਤੇ ਚਵਾਈ ਗਾਂ ਨੂੰ ਹੀ ਪੋਲੀ ਆ, ਆ ਤੇਰੇ ਸਾਹਮਣੇ ਆ ਦੇ।
ਤੇ ਮੰਗਣ ਨੂੰ ਵਿੱਚ ਦਾ ਵਪਾਰੀ ਕੋਲ ਘਰੂ ਕੋਲ ਹੁੰਦੀ ਡੂਢ ਮੰਗਣਾ ਸੀ ਉਹਨਾਂ ਨੇ ਤਾਂ,
ਹਾਂ, ਉਹਨੇ ਐਵੇਂ ਕੀ ਫਾਇਦਾ ਵੀਰੇ, ਮੈਂ 1.35 40 ਕਰੀ ਜਾਵਾਂ, ਮੈਂ ਜਮਾਂ ਜਾਇਜ਼ ਮੰਗਿਆ ਬਸ।
ਵੀ 2-4 ਹਜ਼ਾਰ ਦੇ ਜੇ ਤੇ ਚੱਲੇਗਾ।
ਹਾਂ ਵੀ ਚੱਲ ਉਹੀ ਆ ਬਸ, ਮਾੜਾ ਮੋਟਾ ਮਾਨਤਾਨ ਆ ਤੋਰ ਦੇ ਪੁੱਤ,
ਤੋਰੀ ਬਾਹਰ ਨੂੰ। ਸੋ ਵੀਰੇ 1.12 ਦੀ ਵੀਰ ਕਹਿੰਦਾ ਸੂਟ ਸੱਪਾ ਮਾੜਾ ਮੋਟਾ ਹੋਰ ਹੋ ਜਾਊਗਾ। ਤੇ ਮੰਗਣ ਨੂੰ ਆਮ ਆਪਾਂ ਘਰਾਂ 'ਚ ਵੀਡੀਓ ਪਾਉਂਦੇ ਹੀ ਆ 1.80, 1.5, 2, ਤੇ ਉਹ ਮੰਨ ਕੇ ਚੱਲੋ ਵੀ ਜਦੋਂ ਪਸ਼ੂ ਵਿਕਾਊ ਕਰਨਾ ਹੁੰਦਾ ਨਾਲੇ ਹਰ ਇੱਕ ਬੰਦਾ ਕਿਹੜਾ ਕੀਮਤ ਜ਼ਿਆਦਾ ਕਰਦਾ, ਪਰ ਵਿਕਣਾ ਭਾਅ ਸਿਰ ਹੁੰਦਾ।
ਅੰਦਰ ਨੂੰ ਲੈ ਜੀ ਪੁੱਤ।
ਸੋ ਦੇਖੋ ਵਪਾਰ ਦਾ ਕੰਮ ਆ, ਵੀਡੀਓ ਕਵਰ ਕਰਾਈ ਆ ਵੇਚਣ ਦੀ ਖਾਤਰ। ਲੇਵਾ ਲੂਵਾ ਦੇਖੋ ਥੱਲੇ ਕਿਆ ਬਾਤਾਂ, ਪੂਰਾ ਸਾਫ ਸੁਥਰਾ ਸੋਹਣਾ ਮੋਟੀ ਆ, ਚੰਗਾ ਮੋਟਾ ਥਣ ਲੱਗਿਆ ਵਾ, ਤੇ ਦੂਜਾ ਸੂਆ ਸੂਈ ਆ ਜਮਾ।
ਹੌਲੀ ਹੌਲੀ ਰੋਕ
ਤੇ ਬੈਕ ਸਾਈਡ ਤੇ ਬਟਨ ਝੋਟੀ ਦੇ ਸਵਾਈ ਦਿੰਦੇ ਆ।
ਰੋਕ ਲਾ, ਰੋਕ ਲਾ।
ਬੱਲੇ ਚੱਲ ਕੋਈ ਗੱਲ ਨਹੀਂ, ਘੁਮਾਲਾ। ਸੋ ਦੇਖੋ ਮੂੰਹ ਮੱਥਾ ਪੂਰਾ ਸਾਫ ਸੁਥਰਾ ਤੇ ਰਾਜੀ ਪਲੀ ਪੁਲੀ ਬਹੁਤ ਆ। ਤੇ ਬਾਕੀ ਮੇਨ ਗੱਲ ਜਿਹੜੇ ਹਿਸਾਬ ਨਾਲ ਅੱਜ ਰੁੱਤ ਚੱਲਦੀ ਪਈ ਆ ਤੇ ਆਈ ਆ ਮੱਝ ਤੁਹਾਡੀ, ਤੇ ਰੁੱਤ ਦੇ ਹਿਸਾਬ ਨਾਲ ਰੇਟ ਬਿਲਕੁਲ ਵਾਜਬ ਆ ਜਮਾ। ਮੋਟਾ ਮੋਟਾ ਥਣ, ਸੂਈ ਸਵਾਈ, ਜੇਰ ਵਗੈਰਾ ਓਕੇ। ਪਿੱਛੇ ਇਹਦੀ ਹੈਗੀ ਆ ਕੱਟੀ, 1,12,000 ਕੀਮਤ। ਥਣ ਇੱਕ ਵਾਰ ਨੇੜੇ ਤੋਂ ਫੇਰ ਦੇਖ ਸਕਦੇ ਹੋ, ਸੋਹਣਾ ਮੁੱਠੀ ਵਾਲਾ ਸਾਫ ਸੁਥਰਾ ਥਣ।
ਤੇ ਵੀਰੇ 2 ਨੰਬਰ ਜਿਹੜੀ ਮੱਥੇ ਫੁੱਲੀ ਵਾਲੀ ਦੇਖੀ ਜਾਂਦੇ ਆਪਾਂ, ਕਿਹੜਾ ਸੂਆ ਸੂੰਦੀ ਆ?
ਇਹ ਵੀਰੇ ਕੀ ਦੂਜੀ ਹੈ ਸੂਈ।
ਦੂਜਾ ਸੂਆ। ਕੈ ਦਿਨ ਲੈਂਦੀ ਆ ਸੂਣ ਦੇ?
ਇਹ ਲੈ ਜੂ ਵੀਰੇ ਹਫਤਾ ਹਜੇ।
ਇੱਕ ਹਫ਼ਤਾ ਸੂਣ ਚ ਬਾਕੀ।
ਹਾਂ।
ਕਿੰਨਾ ਕੁ ਦੁੱਧ ਦੱਸਿਆ ਪਲੂਣ ਦਾ ਇਹਦਾ?
ਇਹਦਾ 14 ਕਿਲੋ ਦੁੱਧ ਕੱਢਿਆ ਵੀਰੇ ਪਲੂਣ ਦਾ, 13 14।
13-14 ਕਿਲੋ।
ਹਾਂ।
ਅੰਦਾਜ਼ਾ ਲਾ ਕੇ ਚੱਲੇ, ਗਰਮੀ ਦੇ ਹਿਸਾਬ ਨਾਲ 14 ਕਿਲੋ ਮੰਨ ਕੇ ਲੈ ਲੇ ਬੰਦਾ।
ਹਾਂ, ਨਾ ਵੀਰੇ, 16 ਨੂੰ ਮੂੰਹ ਮਾਰੂ ਐਤਕੀ, ਖਰਾ ਜਮਾ ਖੁੱਲਾ, ਖਿੱਚਣ ਖੁੱਚਣ ਜਮਾ ਓਕੇ ਆ, ਗੰਨੇ ਵਰਗੀ ਧਾਰ ਪੈਂਦੀ ਆ ਪੂਰੀ।
ਠੀਕ। ਕੈ ਦਿਨ ਕੱਢ ਦੂਗੀ ਜੀ?
ਹਫਤਾ ਲੈ ਜੂ ਵੀਰੇ ਹਜੇ।
ਭਾਵ ਯਾਰ ਇਹਦਾ?
ਭਾਵ ਯਾਰ ਫੋਨ ਤੇ ਕਰ ਲਾਂਗੇ ਵੀਰੇ।
ਠੀਕ ਹੈ। ਤੇ ਥਣ ਥੁਣ ਓਕੇ ਚਾਰੇ ਜਮਾ?
ਹਾਂ, ਜਮਾ ਓਕੇ ਵੀਰੇ, ਕੱਲਾ ਕੱਲਾ ਥਣ ਲੱਗਿਆ ਤੇ ਹਜੇ ਬਣੂ ਬਣੂ ਬਹੁਤ ਝੋਟੀ, ਹਜੇ ਦਿਨ ਲੈਂਦੀ ਆ, ਨਿਖਰੂ ਬਹੁਤ।
ਠੀਕ ਹੈ। ਤੋਰੀ ਬਾਹਰ ਨੂੰ ਇਹਨਾਂ। ਤੇ ਹੈ ਲੱਖ ਤੋਂ ਬਾਹਰ ਹੀ ਹਨਾ?
ਹਾਂ, ਇਹ ਬਸ ਫੋਨ ਤੇ ਕਰ ਲਾਂਗੇ ਆਪਾਂ, ਕੋਈ ਗੱਲ ਨਹੀਂ।
ਠੀਕ ਆ, ਚੱਲ ਤੋਰ ਨੂੰ ਵੀ ਵਾਲੀ ਲੰਬੀ ਹੋ ਜਾਊ। ਉਹ ਉਹਦੇ ਵਾਸਤੇ ਡਿਟੇਲ ਤੀਜੇ ਨੰਬਰ ਵਾਲੀ ਦੀ।
ਇਹ ਵੀ ਵੀਰੇ ਐਤਕੀ ਦੂਜਾ ਸੂਆ ਸੂ।
ਦੂਜਾ ਸੂਆ। ਇਹ ਕੈ ਦਿਨ ਲੈਂਦੀ ਆ?
ਹਾਂ, ਇਹ ਲੈ ਜੂ 6 ਦਿਨ ਬਾਈ, 6-7 ਹੀ ਇਹ ਲੈ ਜੂ ਹਫਤੇ ਵਾਂਗੂ।
6-7 ਦਿਨ ਸੂਣ ਚ ਬਾਕੀ। ਇਹਦਾ ਕੀ ਰਿਕਾਰਡ ਰਿਹਾ?
ਹਾਂ, ਇਹਦਾ ਰਿਕਾਰਡ 15 ਕਿਲੋ ਦਾ ਵੀਰੇ।
ਠੀਕ ਹੈ। ਇਹਦਾ ਭਾਅ ਵੀ ਲੱਖੋਂ ਬਾਹਰ ਆ।
ਹਾਂ ਹਾਂ, ਇਹਦਾ ਭਾਅ ਵੀ ਲੱਖੋਂ ਬਾਹਰ।
ਲੱਖ ਦਾ ਨਾਰਮਲ ਜਿਵੇਂ ਆਮ ਹੋਈ ਪਈ ਹੈ ਹਨਾ।
ਹਾਂ, ਬਸ ਉਹ ਫੋਨ ਲਾਵੇ, ਇਹਦਾ ਫੋਨ ਤੇ ਕਰਾਂਗੇ, ਜਾਣੀ ਕਿ ਜਿਹਨੇ ਬਾਹਰ ਲਾਉਣੇ ਆ ਲੱਖ 2 ਰੁਪਈਆ।
ਠੀਕ ਠੀਕ ਹੈ।
ਹਾਂ।
ਤੇ ਹੈ ਸਾਰੇ ਲੱਖੋਂ ਬਾਹਰ ਹੀ ਹਨਾ।
ਹਾਂ, ਲੱਖੋਂ ਬਾਹਰ ਆ ਵੀਰੇ ਸਾਰੀਆਂ ਝੋਟੀਆਂ ਟੌਪ ਦੀਆਂ ਪੂਰੀਆਂ।
ਨੰਬਰ ਬੋਲ ਜੀ ਆਪਣਾ।
98763 ਵੀਰੇ 47016।
ਮਾੜੀ ਹੱਕ ਗਏ ਨੂੰ ਕਰ ਜਰਾ, ਪੱਕਾ ਥਾਂ ਆਪਾਂ ਤੋਰਦੇ ਤਾਂ ਹੈ ਨਹੀਂ, ਤਿਲਕਣ ਵਾਲੀ ਹੈ।
ਹਾਂ, ਚੱਲ ਪੁੱਤ।
ਸੋ ਕਿਸੇ ਵੀ ਵੀਰ ਦੇ ਗੱਬਣ ਪਸੰਦ ਹੋਵੇ ਜਾਂ ਸੂਈ ਵੀ ਲੈਣੀ ਹੋਵੇ, ਧਾਰਾ ਮਾਰ ਕੇ ਦਿਖਾਤੀਆਂ, ਜੇ ਰੋਕਿਆ ਬੱਚਾ ਸਾਹਮਣੇ ਆ, ਸੂਈ ਸਵਾਈ ਆ ਜਮਾ। ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।